ਸਾਈਕਲਿਸਟ ਹੋ ਗਏ ਸਾਡੇ ਇਕੱਠੇ। ਅੱਜ ਲਾਉਣੇ ਆ ਸੰਡੇ ਨੂੰ ਗਰੁੱਪ ਰਾਈਡ।
ਜਾਓ ਵੀ ਜਿੰਨਾ ਤੇਜ਼ ਜਾਣਾ ਤੇਜ਼ ਜਾਓ, ਜਿਨ੍ਹਾਂ ਨੇ ਦਸ ਸਪੀਡ ਤੇ ਆਉਣਾ ਤੇ ਮੇਰੇ ਨਾਲ ਆਇਓ।
ਅੱਜ
ਸਿੱਧੇ ਚੱਲਦੇ ਆ ਜੀ, ਸਿੱਧੇ ਜਾ ਕੇ ਨਾ ਰੋੜਾ ਹੀ ਤੇ ਉੱਪਰ ਦੀ ਆਏ ਨੇ ਉਹਨੇ ਗ੍ਰੀਨ ਢਾਬੇ ਤੋਂ ਵੱਲ ਕੇ
ਲਾਲ ਢਾਬੇ
ਰੂਟ ਪਲਾਨ ਕਰੀ ਜਾਂਦੇ ਆ ਕਿੱਧਰ ਨੂੰ ਜਾਣਾ।
ਜ਼ਮੀਨ ਨੂੰ ਕਰੀ ਫੋਨ ਕਿੱਥੇ ਆ? ਉਹ ਆ ਗਏ ਦੋ ਬੰਦੇ।
ਜਵਾਨ ਤੁਰ ਪਿਆ ਆ। ਬਾਪੂ ਜੀ ਦੇ ਜਿਹੜੀ ਵਾਈਟ ਟੀ-ਸ਼ਰਟ ਪਾਈ ਵੀ ਆ, ਜਿਹੜੀ ਫ਼ਰੀਦਕੋਟ ਸਾਈਕਲਿੰਗ ਗਰੁੱਪ ਨੇ ਰੈਲੀ ਕਰਾਈ ਸੀ ਨਾ, ਦੋ ਜੂਨ ਨੂੰ ਕਰਾਈ ਸੀਗੀ ਵਰਲਡ ਬਾਈ ਬਾਈਸਾਈਕਲ ਡੇ ਤੇ, ਉਹ ਆ। ਫ਼ਰੀਦਕੋਟ ਦੀਆਂ ਨਹਿਰਾਂ ਤੋਂ ਬਾਹਰ ਆ ਗਏ ਆ। ਫਰੀਦਾ ਬੁਰੇ ਦਾ ਭਲਾ ਕਰ। ਹੁਣ ਚੱਲੇ ਆ ਚੋਬਰ ਕੋਟਕਪੂਰਾ ਰੋਡ ਤੇ। ਕੋਚ ਸਾਹਿਬ ਆਓ ਜਾਓ, ਬਾਗੇ ਆ ਜਾਓ।
ਇਹ ਮੇਰਾ ਤੇਜਾ ਵੀਰ
ਅੱਜ ਪਟਾਕੇ ਪਾਉਣੇ ਆ, ਪਟਾਕੇ
ਚੰਗੀਆਂ ਉਪਲਬਧੀਆਂ ਹੁੰਦਾ ਹੋਇਆ ਸਾਈਕਲ ਦੀ ਰੇਸ 'ਚ ਨਵਾਂ ਘੋੜਾ ਸਾਡਾ ਮਿਸਟਰ ਤੇਜਾ।
ਸਾਡੇ ਕੋਚ ਸਾਹਿਬ ਆ। ਜਿਹੜੇ ਆਪਣੇ ਅੱਗੇ ਜਾ ਰਹੇ ਆ ਸਰਦਾਰ ਮਹਿੰਦਰ ਸਿੰਘ ਜੀ ਖਾਲਸਾ, ਸੱਤਰ ਪਲੱਸ ਉਮਰ ਹੈ ਇਹਨਾਂ ਦੀ। ਸੱਤਰ ਪਲੱਸ ਹੈਗੀ ਆ ਨਾ ਕੋਚ ਸਾਹਿਬ ਬਾਪੂ ਦੀ ਉਮਰ? ਹਾਂ
ਨੀਅਰ ਅਬਾਊਟ ਨੱਬੇ ਹੈ,
ਹਾਂਜੀ, ਨੱਬੇ ਨਹੀਂ, ਨੱਬੇ ਨਹੀਂ, ਸੱਤਰ ਪਲੱਸ ਹੈ, ਚੁਹੱਤਰ ਫੋਰ ਹੈ ਇੱਥੇ ਹੀ ਹੈ।
ਨੱਬੇ। ਨਾ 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 ਨਾ, ਅੱਸੀ ਪਲੱਸ, ਇਕਾਸੀ ਪਲੱਸ ਹੈ।
ਚਲੋ ਕੋਈ ਨਹੀਂ, ਬਾਪੂ ਤੋਂ ਪੁੱਛ ਲਾਂਗੇ ਆਪਾਂ ਅੱਗੇ ਚੱਲ ਕੇ। ਸੱਤਰ ਪਲੱਸ ਉਮਰ ਆ। ਜਿਹੜੀ ਇਹਨਾਂ ਨੇ ਟੀ-ਸ਼ਰਟ ਪਾਈ ਆ, ਇਹ ਫ਼ਰੀਦਕੋਟ ਸਾਈਕਲਿੰਗ ਗਰੁੱਪ ਨੇ ਬਣਾਈ ਸੀਗੀ ਜਦੋਂ ਵਿਸ਼ਵ ਬਾਈਸਾਈਕਲ ਦਿਹਾੜਾ ਮਨਾਇਆ ਸੀਗਾ, ਉੱਥੇ ਰੈਲੀ ਕਰਾਈ ਸੀਗੀ ਫ਼ਰੀਦਕੋਟ। ਇੰਨੀ ਉਮਰ ਦੇ ਵਿੱਚ ਇਹ ਸਾਈਕਲ ਚਲਾਉਂਦੇ, ਲਗਭਗ ਡੇਲੀ ਪੰਜਾਹ ਕਿਲੋਮੀਟਰ ਹੁੰਦਾ ਇਹਨਾਂ ਦਾ ਬਿਨਾਂ ਨਾਗੇ, ਰੋਜ਼ਾਨਾ ਪੰਜਾਹ ਕਿਲੋਮੀਟਰ ਸਾਈਕਲ ਤੇ ਤੰਦਰੁਸਤ ਆ ਇਹ। ਇਹਨਾਂ ਨੂੰ ਦੇਖ ਕੇ ਹੀ ਅਸੀਂ ਜੁੜੇ ਹਾਂ ਸਾਈਕਲਿੰਗ ਦੇ ਨਾਲ। ਇਹ ਸਾਡੇ ਲਈ ਬੜੇ ਵੱਡੇ ਪ੍ਰੇਰਨਾ ਸਰੋਤ ਆ ਇਹ।
ਇਹ ਡੀਏ
ਅੱਜ ਸਾਡੇ ਗਰੁੱਪ ਦੇ
ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟਕਪੂਰੇ ਦਾ। ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟਕਪੂਰੇ ਦਾ।
ਆ ਬੰਦ ਪਿਆ ਦਰਵਾਜ਼ਾ ਵੀ ਫਾਟਕ ਕੋਟਕਪੂਰੇ ਦਾ।
ਹੁਣ ਪੁਲ ਬਣ ਗਏ ਆ ਤੇ
ਡੀਏ ਬਣਾਇਆ ਨਾ ਟਰੈਕਟਰ।
ਹੁਣ ਤਾਂ ਪੱਕਾ ਹੀ ਬੰਦ ਹੋ ਗਿਆ।
ਹਾਂ, ਹੁਣ ਪੁਲ ਬਣ ਗਿਆ, ਹੁਣ ਦਰਵਾਜ਼ੇ ਦੇ ਉੱਤੋਂ ਦੀ ਲੰਘ ਜਾਂਦੇ ਅਸੀਂ।
ਸ਼ਰਮਾ ਤੇਰੇ ਬਰਥਡੇ ਤੇ ਅੱਜ
ਹਾਂਜੀ ਰਮਿਤ ਜੀ,
ਅੱਜ ਸਾਡੇ ਗਰੁੱਪ ਦੇ
ਚਾਚਾ ਜੇ ਸੋਚਦਾ ਨਾ ਐ ਕਰਕੇ ਪਤਲਾ ਹੋ ਜਾਏਗਾ, ਤੇਰਾ ਬਹੁਤ ਵੱਡਾ ਵਹਿਮ।
ਅੱਜ ਸਾਡੇ ਗਰੁੱਪ ਦੇ ਦਿੱਗਜ ਵਿਸ਼ਾਲ ਸ਼ਰਮਾ ਜੀ ਦਾ ਹੈਪੀ ਬਰਥਡੇ ਹੈ, ਸੋ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ।
ਜੇ ਸੋਚਦਾ ਤੇਰਾ ਢਿੱਡ ਘਟ ਜਾਊਗਾ ਐ ਕਰਕੇ।
ਕੀ ਬਣਾ ਰਿਹਾ ਅੱਛਾ, ਤੂੰ ਵੀਡੀਓ ਵੀਡੀਓ ਬਣਾ ਰਿਹਾ ਨਾ ਕਿੰਨਾ
ਇਹ ਵਹਿਮ ਹੀ ਹੈ। ਪਿੱਛੇ ਸਾਈਕਲ ਆ, ਕਾਰ ਆਈ ਜਾਂਦੀ ਆ ਵੇਲਾ।
ਜੇ ਕਾਰ ਨੇ ਚੱਕਿਆ ਨਾ ਭੈਣ ਦੇ ਨਾਲ ਨਾ ਵੜ।
ਅੱਜ ਮਸਤੀ ਮਾਰ ਰਹੇ ਆ।
ਐਕਸੀਡੈਂਟ ਹੋਇਆ ਯਾਰ ਦਸ਼ਮੇਸ਼ ਵੀ ਸਕੂਲ ਕੋਲੇ ਯਾਰ
ਅੱਜ ਸਾਡੇ ਵਿਸ਼ਾਲ ਸ਼ਰਮਾ ਜੀ ਦਾ ਜਨਮ ਦਿਨ ਹੈ
ਕਦੋਂ
ਤੇ ਸੈਲੀਬ੍ਰੇਟ ਕਰਨੀ ਹੈ,
ਪਰਸੋਂ ਰੇਲਿੰਗ 'ਚ ਵੱਜ ਕੇ ਗੱਡੀ ਥੱਲੇ ਵੱਜੀ, ਪੁੱਠੀ ਹੋ ਗਈ, ਸਾਰੀ ਭੰਨੀ, ਬੰਦਾ ਬਚ ਗਿਆ ਤੇ ਰੇਲਿੰਗ ਸਾਰੀ ਭੱਜੀ ਆ ਜਾ ਕੇ।
ਸੈਲੀਬ੍ਰੇਟ ਕਰਨਾ ਜਨਮ ਦਿਨ, ਅੱਜ ਕੇਕ ਕੱਟਣਾ ਤੇ ਸੰਡੇ ਆ, ਸੰਡੇ ਨੂੰ ਵੈਸੇ ਵੀ ਫਨ ਰਾਈਡ ਕਰਦੇ ਹੁੰਦੇ ਆ ਫ਼ਰੀਦਕੋਟ Cycling ਗਰੁੱਪ।
ਮਾਂ ਕਹਿੰਦਾ ਐਕਸੀਡੈਂਟ ਬੜਾ ਜ਼ਬਰਦਸਤ ਸੀਗਾ। ਉਨਾਸੀ ਨੰਬਰ ਗੱਡੀ ਸੀ ਵੈਨਿਊ।
ਆ ਸਾਡੇ ਸਭ ਤੋਂ ਸੱਜੇ
ਕਿਵੇਂ ਆ?
ਨਹੀਂ ਚੜ ਰਿਹਾ ਸੀ ਕਿ ਉਤਰ ਰਿਹਾ ਸੀ?
ਉਤਰਿਆ ਸੀ, ਉਤਰਦਿਆਂ ਸਾਰ ਰੇਲਿੰਗ 'ਚ ਵੱਜ ਕੇ ਪੁੱਠਾ ਹੋ ਕੇ ਨਾਲ ਹੀ ਡਿੱਗ ਪਿਆ।
ਆ ਕੋਚ ਸਾਹਿਬ ਆ ਸਾਡੇ ਦੀਪਕ ਜੀ ਆ, ਇਹ ਵਿਸ਼ਾਲ ਜੀ ਆ, ਨਵੀਨ, ਵਿਕਾਸ ਛਾਵੜਾ ਜੀ, ਰਮਿਤ ਬਜਾਜ। ਆ ਬੱਸ ਸਟਾਪ ਦਾ ਬੋਰਡ ਪਤਾ ਨਹੀਂ ਕਿਉਂ ਲੱਗਿਆ ਵਾ ਇੱਥੇ ਪੁਲ ਦੇ ਉੱਤੇ। ਪੁਲ ਦੇ ਉੱਤੇ ਕਿਹੜੀਆਂ ਬੱਸਾਂ ਰੁਕਦੀਆਂ ਹੋਣਗੀਆਂ? ਕੋਟਕਪੂਰਾ। ਪ੍ਰਿੰਸ ਕਮਲਜੀਤ ਆ ਜਿਹੜਾ, ਉਹ ਇਹ ਸ਼ਹਿਰ ਦਾ ਹੈ, ਕੋਟਕਪੂਰੇ ਦਾ। ਪੰਜਾਬੀ ਫਿਲਮਾਂ 'ਚ ਜਿਹਦੀ ਪੂਰੀ ਹੁਣ ਚੜ੍ਹਾਈ ਆ, ਜਿਹੜਾ ਵਾਰਨਿੰਗ ਵਨ ਟੂ ਤੇ ਇੱਕ ਉਹਦੀ ਫਿਲਮ ਆਈ ਸੀ ਚੇਤ ਸਿੰਘ, ਚੇਤਾ ਸਿੰਘ, ਇਹ ਸ਼ਹਿਰ ਦਾ ਵਸਨੀਕ ਆ। ਤੇ ਮੇਰੇ ਮਿੱਤਰ ਲੰਘ ਗਏ ਅੱਗੇ ਤੇ ਮੈਂ ਹੁਣ ਥੋੜਾ ਜਿਹਾ ਰੱਖਦਾ ਰੇਸ ਤੇ ਪੈਰ। Fun ride with F C G Faridkot cycling group, F C G ਦੇ ਰਾਈਡਰ। ਜੋੜੀਆਂ ਭੈਣਾਂ ਖੜੀਆਂ, ਡੇਕਾਂ ਦੋਵੇਂ ਜੋੜੀਆਂ ਲੱਗਦੀਆਂ, ਇੱਕੇ ਦਿਨ ਹੀ ਲੱਗੀਆਂ ਲੱਗਦੀਆਂ। ਲਓ ਵੀ ਮਿੱਤਰੋ, ਕੇਕ ਵੀ ਆ ਗਿਆ।
ਇਧਰ ਵੇਖ, ਆਏ ਪਤੀਆਂ ਜੱਫੀਆਂ।
ਗੱਡੀ ਪਿੱਛੇ ਲਾ ਲਾਂਗੇ, ਰਾਤ ਨੂੰ ਤੁਰੇ ਚੱਲਦੇ ਆ।
ਐਸ ਆਰ ਲਾਉਣ ਦੀਆਂ ਤਿਆਰੀਆਂ ਕਰ ਰਹੇ ਆ ਮੁੰਡੇ।
ਜਿੱਥੇ ਜਿਹੜਾ ਖੜ ਗਿਆ ਉੱਥੇ ਬਹਿ ਜਾਓ।
ਉਹ ਤੇ ਆਪ ਹੀ ਲਾ ਦਾਂਗੇ ਭਰਾਵਾ, ਕੁੱਟਣ ਨਾਲੋਂ ਭੈਣ ਚ ਲਾ ਹੀ ਲੈ।
ਲਾਈ ਸਹੀ ਹੈ।
ਠੀਕ ਹੈ ਕਿ ਨਹੀਂ? ਕੁਛ ਨਹੀਂ ਲੱਗਦਾਗਾ।
ਕਰੇ ਜਾ, ਕਰੇ ਦੀ ਲੋੜ ਹੈ ਬਸ। ਥੋੜਾ ਜਿਹਾ ਮਤਲਬ ਨਾ ਆਪਦੇ ਮੈਂਟਲੀ ਪ੍ਰਪੇਅਰ ਹੋਣਾ ਚਾਹੀਦਾ ਹੈ।
ਤੁਹਾਡੇ ਦੋਨਾਂ ਦਾ weight ਆ ਉਹ ਥੱਲੇ ਬਈ ਦੋਹੇ ਅੰਡਰਵੀਅਰ ਇੱਕ ਜਿਹੜੀ ਹੋਰ ਪਾ ਲੈ।
ਇਹ ਸਾਡੇ ਤੇਜਾ ਜੀ
ਦੱਸਿਆ ਨਹੀਂ
ਜੋ ਸਿੰਗਲਿੰਗ ਸਾਈਕਲਿੰਗ ਦੀ ਲਾਈਫ ਦੇ ਵਿੱਚ ਗਾਹ ਪਾ ਰਹੇ ਹੈ।
ਸਤਿ ਸ਼੍ਰੀ ਅਕਾਲ ਅੰਕਲ ਜੀ।
Happy birthday to you, happy birthday to Vishal. ਚੱਲ ਕੱਟ ਹੁਣ ਬਸ, ਇਹਨੇ ਥੋੜਾ ਬੋਲਣਾ ਅਗਲੀ ਵਾਰ ਵਾਰ।
ਥੱਕ ਜਾਂਗੇ ਉਹਨੇ ਚਿਰ ਨੂੰ।
ਚਲੋ ਜੀ, ਚਲੋ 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 ਚਲੋ।
ਕਰਤਾ ਸੈਲੀਬ੍ਰੇਟ।
ਓਏ ਸੁਣੋ, ਮੇਰੀ ਗੱਲ ਸੁਣ ਲਓ। ਕੱਲੀ
ਯੂਨਿਟੀ ਹੈ ਬਾਈ।
ਫੋਟੋ ਭੇਜੀ ਮੈਨੂੰ ਹੁਣੇ, ਫੋਟੋ ਹੀ ਭੇਜੋ, अभी भेजो, यही लगानी है आज मैं, अभी भेजो।
ਕਿੰਨੀ ਹੋ ਗਈ? ਕਿੰਨੀ ਹੋ ਗਈ? ਮਾਤਰ ਮਾਤਰ ਦੋ ਸੌ ਲਾਈ ਅੱਜ।
ਇੱਧਰ ਇੰਨੀ ਹੋ ਗਈ, ਪੰਜਾਹ ਹੋ ਗਈ।
ਆਇਓ। ਆਇਓ।
ਚਲੋ।
ਚਲੋ ਮੂਵੀ ਬਣਾ ਦੇ। ਓਏ ਯਾਰ, ਮੂਵੀ ਬਣਾ ਦੇ।
ਆਇਆ ਸਾਈਕਲ ਵਾਲੀ ਆਇਆ। ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ।
ਇੱਕੋ ਪਲ ਵਿੱਚ ਸਾਰਾ ਧੰਦਾ ਮੁੱਕ ਜਾਂਦਾ।
ਸਾਰਾ ਬੰਦਾ ਲੰਡਾ ਹੋਵੇ।
ਆਲਾ ਛੋਟੇ, ਤੂੰ ਮੂਵੀ ਬਣਾ।
ਚਲਿਏ।
ਚਲੋ ਜੀ, ਚਲੋ ਜੀ, ਫਾਈਨਲ ਫੋਟੋ ਖਿੱਚੀਏ ਆਪਣਾ ਇੱਕ। ਬਾਪੂ ਜੀ, ਭਾਜੀ, ਫੋਟੋ ਖਿੱਚੀਏ ਇੱਕ। ਆਇਓ, ਇੱਕ ਫੋਟੋ ਖਿੱਚੀਏ ਸਾਰੀ।
ਇੱਧਰ ਕਰਾ ਕੋ
ਇੱਕ ਫੋਟੋ ਖਿੱਚਣੀ ਹੈ ਬਸ।
ਅੱਜ ਦੀ ਵੀਡੀਓ ਕਰਦੇ ਹਾਂ ਖਤਮ ਸੱਜਣੋ। ਫ਼ਰੀਦਕੋਟ ਸਾਈਕਲਿੰਗ ਗਰੁੱਪ ਨੇ ਅੱਜ ਵਿਸ਼ਾਲ ਸ਼ਰਮਾ ਜੀ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਤੇ ਉਮੀਦ ਕਰਦੇ ਹਾਂ ਪਸੰਦ ਕਰੋਗੇ ਤੇ ਸਾਈਕਲਿੰਗ ਦੇ ਨਾਲ ਜੁੜੋਗੇ। ਦੁਬਾਰਾ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।